ਦਵਾਰ ਪੌੜੀ ਆਪੇ ਉਪਾਏ ਮੇਦਨੀ ਆਪੇ ਕਰਦਾ ਸਾਰ ਭੈ ਬਿਨ ਭਰਮ ਨਾ ਕੱਟੀਐ ਨਾਮ ਨ ਲੱਗੈ ਪਿਆਰ ਸਤਗੁਰ ਤੇ ਭਉ ਉਪਜੈ ਪਾਈਐ ਮੋਖ ਦਵਾਰ ਭੈ ਤੇ ਸਹਿਜ ਪਾਈਐ ਮਿਲ ਜੋਤੀ ਜੋਤਿ ਅਪਾਰ ਭੈ ਤੇ ਭੈ ਜਲ ਲੰਗੀਐ ਗੁਰਮਤੀ ਵਿਚਾਰ ਭੈ ਤੇ ਨਿਰਪੋ ਪਾਈਐ ਜਿਸ ਦਾਇੰਤ ਨਾ ਪਾਰਾ ਵਾਰ ਮਨ ਮੁਖ ਭੈ ਕੀ ਸਾਰ ਨਾ ਜਾਣਨੀ ਤ੍ਰਿਸ਼ਨਾ ਜਲ ਤੇ ਕਰਹਿ ਪੁਕਾਰ ਨਾਨਕ ਨਾਮੈ ਹੀ ਤੇ ਸੁਖ ਪਾਇਆ ਗੁਰਮਤੀ ਉਰ ਧਾਰ ਸ਼ਲੋਕ ਮਹੱਲਾ ਪਹਿਲਾ ਰੂਪੈ ਕਮੈ ਦੋਸਤੀ ਭੁਖੈ ਸਾਧੈ ਗੰਢ ਲੱਬੈ ਮਾਲੈ ਕੁਲ ਮਿਲ ਮਿਚਲ ਊਂਗਾ ਸੌੜ ਪਲੰਗ ਫੌਕਾ ਕੋਪ ਖਵਾਰ ਹੋਏ ਫੱਕੜ ਪਿੱਟੇ ਅੰਦ ਚੁਪੈ ਚੰਗਾ ਨਾਨਕਾ ਵਿਣ ਨਾਵੇਂ ਮੋਹੇ ਗੰਦ ਮਹੱਲਾ ਪਹਿਲਾ ਰਾਜਮਾਲ ਰੂਪ ਜਾਤ ਜੋਗਨ ਪੰਜੇ ਠੱਗ ਇਨੀ ਠੱਗੀ ਜਗ ਠੱਗਿਆ ਕਿਨਾਂ ਨਾ ਰੱਖੀ ਲੱਜ ਇਨਾ ਠੱਗਣ ਠੱਗ ਸੇ ਜੇ ਗੁਰ ਕੀ ਪੈਰੀ ਪਾਏ ਨਾਨਕ ਕਰਮਾਂ ਬਾਹਰੇ ਹੋਰ ਕੀਤੇ ਮੁਠੇ ਜਾਹੇ ਪੌੜੀ ਪੜਿਆ ਲੇਖੇਦਾਰ ਲੇਖਾ ਮੰਗੀਐ ਵਿਣਨਾਵੇਂ ਕੂੜਿਆਰ ਔਖਾ ਤੰਗੀਐ ਆਉ ਕਟ ਰੁੱਦੇ ਰਾਹਾ ਗਲੀਆਂ ਰੋਕੀਆਂ ਸੱਚਾ ਵੀ ਪ੍ਰਵਾਹ ਸ਼ਬਦ ਸੰਤੋਖੀਆਂ ਗਹਿਰ ਗੰਭੀਰ ਅਥਾਹ ਹਾਥ ਨਾ ਲੱਭਈ ਮੋਹੇ ਮੋਹੇ ਝੋਟਾਂ ਖਾਹੂ ਵਿਣ ਗੁਰ ਕੋਏ ਨਾ ਸੁੱਟਥੀ ਪਾਤਸ਼ੇਤੀ ਕਰ ਜਾਹੁ ਨਾਮ ਵਖਾਣੀਐ ਹੁਕਮੀ ਸਾਗਰਾ ਤੇੰਦਾ ਜਾਣੀਐ ਸ਼ਲੋਕ ਮਹਲਾ ਪਹਿਲਾ ਪਾਉਣੈ ਪਾਣੀ ਅਗਨੀ ਜੀਉ ਤਿਨ ਕਿਆ ਖੁਸ਼ੀਆਂ ਕਿਆ ਪੀੜ ਧਰਤੀ ਪਾਤਾਲੀ ਆਕਾਸੀ ਇਕ ਦਰ ਰਹਿਨ ਵਜੀਰ ਇਕ ਨਾ ਵੱਡੀ ਆਰਜਾ ਇਕ ਮਰ ਹੋਹਿ ਜਹੀਰ ਇਕ ਦੇਖਾਹਿ ਨੁ ਖੁੱਟੈ ਨਾਹੀ ਇਕ ਸਦਾ ਫਿਰਹਿ ਫਕੀਰ ਹੁਕਮੀ ਸਾਜੇ ਹੁਕਮੀ ਧਾਏ ਏਕ ਚਸੇ ਮਹ ਲਖ ਸਭ ਕੋ ਨਥੈ ਨਥਿਆ ਬਖਸ਼ੇ ਤੂੜੇ ਨਥ ਵਰਨਾ ਚਿਹਨਾ ਬਾਹਰਾ ਲੇਖੇ ਬਾਜ ਅਲਖ ਕਿਉ ਕਥਿਐ ਕਿਉ ਆਖੀਐ Japae sacho sat karna kathna kar sab nanak aap akath ਕਾਥ ਕੀ ਕਥਾ ਸੁਣੀ ਰਿੱਧ ਬੁੱਧ ਸਿੱਧ ਗਿਆਨ ਸਦਾ ਸੁਖ ਹੋਏ ਮਹੱਲਾ ਪਹਿਲਾ ਅਜਰ ਜਰੈ ਤਾਂ ਨਉ ਕੁੱਲ ਬੰਦ ਪੂਜੈ ਪ੍ਰਾਣ ਹੋਵੇ ਥਿਰ ਕੰਦ ਕਹਾਂ ਤੇ ਆਇਆ ਕਹਾਂ ਇਹ ਜਾਣ ਜੀਵਤ ਮਰਤ ਰਹੈ ਪਰਵਾਨ ਹੁਕਮੈ ਬੂਝੈ ਤਤ ਪਛਾਣੈ ਏਉ ਪ੍ਰਸਾਦ ਗੁਰੂ ਤੇ ਜਾਣੈ ਹੁੰਦਾ ਫੜੀ ਅਗ ਨਾਨਕ ਜਾਨ ਨਾ ਹੋ ਨਾ ਮੈਂ ਜੂਨੀ ਪਾਣ ਪੌੜੀ ਪੜੀਆ ਨਾਮ ਸਲਾਹ ਹੋਰ ਗੁਦਨੀ ਮਿੱਥਿਆ ਬਿਨ ਸੱਚੇ ਵਾਪਾਰ ਜਨਮ ਬਿਰਥਿਆ ਅੰਤ ਨਾ ਪਾਰਾ ਵਾਰ ਨਾ ਕਿਨਹੀ ਪਾਇਆ ਸਭ ਜਗ ਗਰਭ ਗੁਵਾਰ ਤਿਨ ਸੱਚ ਨਾ ਪਾਇਆ ਚੱਲੇ ਨਾਮ ਵਸਾਰ ਤਾਵਣ ਤਤਿਆ ਬਾਲਦੀ ਅੰਦਰ ਤੇਲ ਧੁੱਬਦਾ ਘੱਤਿਆ ਆਇਆ ਉੱਠੀ ਖੇਲ ਫਿਰੈ ਉਵੱਤਿਆ ਨਾਨਕ ਸੱਚੈ ਮੇਲ ਸੱਚੈ ਰਤਿਆ ਸ਼ਲੋਕ ਮਹੱਲਾ ਪਹਿਲਾ ਪਹਿਲਾ ਮਾਸੂਹ ਨਿਮਿਆ ਮਾਸੈ ਅੰਦਰ ਵਾਸ ਜਿਉ ਪਾਏ ਮਾਸ ਮੋਹਿ ਮਿਲਿਆ ਹੱਡ ਚੰਮ ਤਨ ਮਾਸ ਮਾਸੂਹ ਬਾਹਰ ਕੱਢਿਆ ਮੰਮਾ ਮਾਸ ਗਰਾਸ ਮੂਹ ਮਾਸੈ ਕਾ ਜੀਵ ਮਾਸੈ ਕੀ ਮਾਸੈ ਅੰਦਰ ਸਾਸ ਵੱਡਾ ਹੁਵਾ ਵਿਆਹਿਆ ਘਰ ਲੈ ਆਇਆ ਮਾਸ ਮਾਸੂਹ ਹੀ ਮਾਸਿ ਉਪਜੈ ਮਾਸੂਹ ਸਭੋ ਸਾਖ ਸਤਗੁਰ ਮਿਲਿਆ ਹੁਕਮੁ 부ਝੀਐ ਤਾਂ ਕੋ ਆਵੈ ਰਾਸ ਆਪ ਛੁੱਟੇ ਨਹਿ ਛੂਟੀਐ ਨਾਨਕ ਬਚਨ ਬਣਾਸ ਮਹੱਲਾ ਪਹਿਲਾ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੈ ਕੌਣ ਮਾਸ ਕੌਣ ਸਾਗ ਕਹਾਵੈ ਕਿਸ ਮਹਿ ਪਾਪ ਸਮਾਣੀ ਗੈਂਡਾ ਮਾਰ ਹੂਮ ਜਗ ਕੀਏ ਦੇਵਤਿਆਂ ਕੀ ਬਾਣੀ ਮਾਸ ਛੋੜ ਬੈਸ ਨੱਕ ਪਕੜ ਹੈ ਰਾਤੀ ਮਾਨਸ ਖਾਣੀ ਫੜ ਕਰ ਲੋਕਾਂ ਨੂੰ ਦਿਖਲਾਵੇ ਗਿਆਨ ਧਿਆਨ ਨਹੀਂ ਸੂਜੈ ਨਾਨਕ ਅੰਦੇ ਸਿਓ ਕਿਆ ਕਹੀਐ ਕਹਿ ਨਾ ਕਹਿਆ ਬੂਝੈ ਅੰਦਾ ਸੁਹੀ ਜੇ ਅੰਧ ਕਮਾਵੇ ਤਿਸ ਹਿਰਦੈ ਸੇ ਲੋਚੜ ਨਾਹੀ ਮਾਤ ਪਿਤਾ ਕੀ ਰਕਤ ਨਿਪੰਨੇ ਮੱਛੀ మాਸ ਨਾ ਖਾਹੀ ਇਸਤਰੀ ਪੁਰਖ ਹੈ ਜਾਨ ਇਸ ਮੇਲਾ ਉਤੈ ਮੰਦ ਕਮਾਹੀ ਮਾਸੂ ਨਿਮੇ ਮਾਸੂ ਜੰਮੇ ਹਮ ਮਾਸੈ ਕੇ ਭਾਂਡੇ ਗਿਆਨ ਧਿਆਨ ਕਸ ਸੂਜੈ ਨਾਹੀ ਚਤਰ ਕਹਾਵੇ ਪਾਂਢੀ ਬਾਹਰ ਕਾ ਮਾਸ ਮੰਦਾ ਸੁਆਮੀ ਘਰ ਕਾ ਮਾਸ ਚੰਗੇਰਾ ਜੀ ਜੰਤ ਸਭ ਮਾਸੋ ਹੋਏ ਜੀਏ ਲਿਆ ਵਾਸੇਰਾ ਅਪੱਖ ਭਖੈ ਭਖ ਤਜ ਛੋੜੈ ਅੰਧ ਗੁਰੂ ਜਿਨ ਕੇਰਾ ਮਾਸੋ ਨਿੰਮੇ ਮਾਸੋ ਜੰਮੇ ਹਮ ਮਾਸੈ ਕੇ ਪਾਂਢੀ ਗਿਆਨ ਧਿਆਨ ਕਸ ਸੂਜੈ ਨਾਹੀ ਚਤਰ ਕਹਾਵੇਂ ਪਾਂਡੇ మాਸ ਪ੍ਰਾਣੀ మాਸਕ ਤੇਬੀ ਚਹਉ ਜੁਗ మాਸਕ ਮਾਣਾ ਜੱਜ ਕਾਜ ਵਿਆਹ ਸੁਹਾਵੇਂ ਉਥੈ మాਸ ਸਮਾਣਾ ਇਸਤਰੀ ਪੁਰਖ ਨਿਪਜੈ ਮਾਸੋਂ ਪਾਤ ਚਾਹ ਸੁਲਤਾਨਾ ਜੇ ਉਹ ਦਿੱਸਹਿ ਨਰਕ ਜਾਂਦੇ ਤਾਂ ਉਨਕਾ দান ਨਾ ਲੈਣਾ ਦੇਂਦਾ ਨਰਕ ਸੁਰਗ ਲੈਂਦੀ ਦੇਖੋ ਇਹੋ ਢੀਹਾਣਾ ਆਪ ਨਾ ਬੁਝੈ ਲੋਕ ਬੁਝਾਏ ਪਾਂਡੇ ਖਰਾਸਿਆਣਾ ਪਾਂਡੇ ਤੂੰ ਜਾਣੈ ਹੀ ਨਹੀਂ ਕਿੱਥੋਂ ਮਾਸਿ ਉਪੰਨਾ ਤੋਇਹੁ ਅਨਕਮਾਦ ਕਪਾਹ ਤੋਇਹੁ ਤਰੇ ਭਵਨ ਗੰਨਾ ਤੋ ਆ ਆਖੈ ਹਉ ਬੋ ਬਿਦਹੱਛਾ ਤੋ ਐ ਬਹੁਤ ਬੇਕਾਰਾ ਏਤੇ ਰਸ ਛੋੜ ਹੋਏ ਸੰਨਿਆਸੀ ਨਾਨਕ ਕਹਿ ਵਿਚਾਰਾ ਪੌੜੀ ਹਉ ਕਿਆ ਆਖਾਂ ਇਕ ਜੀਬ ਤੇਰਾ ਅੰਤ ਨਾ ਕਿਨਹੀ ਪਾਇਆ ਸੱਚਾ ਸ਼ਬਦ ਵਿਚਾਰ ਸੇ ਤੁਝ ਹੀ ਮਾਹੇ ਸੁਵਾਇਆ ਇਕ ਭਗਵਾ ਵੇਸ ਕਰ ਭਰਮ ਦੇ ਵਿਣ ਸਤਗੁਰ ਕਿਨੈ ਨਾ ਪਾਇਆ ਦੇਸ ਦਸੰਤਰ ਭਵਤਕੇ ਤਉ ਦਾ ਅੰਦਰ ਆਪ ਲੁਕਾਇਆ ਗੁਰ ਕਾ ਸ਼ਬਦ ਰਤਨ ਹੈ ਕਰ ਚਾਨਣ ਆਪ ਦਿਖਾਇਆ ਆਪਣਾ ਆਪ ਪਛਾਣਿਆ ਗੁਰਮਤੀ ਸੱਚ ਸਮਾਇਆ ਆਵਾ ਗੋਣ ਬਜਾਰੀਆ ਬਾਜ਼ਾਰ ਜਿੰਨੀ ਰਚਾਇਆ ਇੱਕ ਥਿਰ ਸੱਚਾ ਸਲਾਹਣਾ ਜਿਨ ਮਨ ਸੱਚਾ ਭਾਇਆ ਸਲੋਕ ਮਹੱਲਾ ਪਹਿਲਾ ਨਾਨਕ ਮਾਇਆ ਕਰਮ ਬਿਰਖ ਫਲ ਅੰਮ੍ਰਿਤ ਫਲ ਵਿਸ ਸਭ ਕਾਰਨ ਕਰਤਾ ਕਰੇ ਜਿਸ ਖਵਾਲੇ ਤਿਸ ਮਹੱਲਾ ਦੂਜਾ ਨਾਨਕ ਦੁਨੀਆਂ ਚੀਆਂ ਵੜਿਆਈਆਂ ਅੱਗੀ ਸੇਤੀ ਝਾਲ ਇੰਨੀ ਜਲੀ ਨਾਮ ਵਸਾਰਿਆ ਇੱਕ ਨਾ ਚੱਲਿਆ ਨਾਲ ਪੌੜੀ ਸਿਰ ਸਿਰ ਹੋਏ ਨ ਬੇੜ ਹੁਕਮ ਚਲਾਇਆ ਤੇਰੇ ਹੱਥ ਨ ਬੇੜ ਤੂੰ ਹੈ ਮਨ ਭਾਇਆ ਕਾਲ ਚਲਾਏ ਬੰਨ ਕੋਈ ਨ ਰੱਖ ਸੀ ਜਰ ਜਰਵਾਣਾ ਕੰਨ ਚੜਿਆ ਨੱਚ ਸੀ ਸਤਿਗੁਰੂ ਬੋਹਿਤ ਬੇੜ ਸੱਚਾ ਰਖਸੀ ਅਗਨ ਪਖ ਹੈ ਪੜਹਾੜ ਅਨ ਦਿਨ ਪਖ ਸੀ ਫਾਥਾ ਚੁਗੈ ਚੋਗ ਹੁਕਮੀ ਛੁਟਸੀ ਕਰਤਾ ਕਰੇ ਸੋ ਹੋਗ ਕੂੜਨ ਖੁੱਟਸੀ ਸ਼ਲੋਕ ਮਹੱਲਾ ਪਹਿਲਾ ਕਰਮ ਹੈ ਘਰ ਦਿਖਾਈ ਦੇ ਸੋ ਸਤਿਗੁਰ ਪੁਰਖ ਸੁਜਾਨ ਪੰਜ ਸ਼ਬਦ ਧੁਨਕਾਰ ਧੁਨ ਤਹਿ ਬਾਜੈ ਸ਼ਬਦ ਨਿਸ਼ਾਨ ਦੀਪ ਲੋ ਪਾਤਾਲ ਤਹ ਖੰਡ ਮੰਡਲ ਹੈ ਰਾਨ ਤਾਰ ਘੂਰ ਬਾਜਿੰਤਰ ਤਹ ਸਾਚ ਤਖਤ ਸੁਲਤਾਨ ਸੁਖਮਨ ਕਹਿ ਘਰ ਰਾਗ ਸੁਨ ਸੁੰਨ ਮੰਡਲ ਲਿਵ ਲਾਈ ਕਾਥ ਕਥਾ ਵਿਚਾਰੀਐ ਮਨ ਸਾ ਮਨਹਿ ਸਮਾਈ ਉਲਟ ਕਮਲ ਅੰਮ੍ਰਿਤ ਭਰਿਆ ਇਹੋ ਮਨ ਕਤਹ ਨਾ ਜਾਏ ਅਜੱਪਾ ਜਾਪਨਾ ਵਿਸਰੈ ਆਦਿ ਜੁਗਾਦ ਸਮਾਈ ਸਭ ਸਖੀਆਂ ਪੰਚੇ ਮਿਲੇ ਗੁਰਮਖਿ ਨਿਜ ਘਰ ਵਾਸ ਸ਼ਬਦ ਖੋਜ ਇਹੋ ਘਰ ਲਹਿ ਨਾਨਕ ਤਾਂ ਕਾ ਦਾਸ ਮਹੱਲਾ ਪਹਿਲਾ ਚਿਲ ਮਿਲ ਬਿਸਿਆਰ ਦੁਨੀਆ ਪਾਨੀ ਕਲੂਬ ਅਕਲ ਮਨ ਗੂਰ ਨਾ ਮਾਨੀ ਮਾਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਯਾ ਏਕ ਚੀਜ਼ ਮੁਝੈ ਦੇਹ ਔਰ ਜ਼ਹਿਰ ਚੀਜ ਨਾ ਪਹਾਇਆ ਪ੍ਰਾਪ ਖਾਮ ਪੂਜੈ ਹਕਮਤ ਖੁਦਾ ਆਇਆ ਮਨ ਤਵਨ ਤੂੰ ਕੁਦਰਤੀ ਆਇਆ ਸੱਗ ਨਾਨਕ ਦੇ ਬਾਨ ਮਸਤਾਨਾ ਨਿਤ ਚੜੈ ਸਵਾਇਆ ਆਤਸ ਦੁਨੀਆ ਖੁਨਕ ਨਾਮ ਖੁਦਾ ਆਇਆ ਪੌੜੀ ਨਵੀਂ ਮੁਹੱਲਾ ਪੰਜਵਾ ਸਭੋ ਵਰਤੈ ਚਲਤ ਚਲਤ ਵਖਾਣਿਆ ਬਾਰ ਬ੍ਰਹਮ ਪਰਮੇਸ਼ਰ ਗੁਰਮੁਖ ਜਾਣਿਆ ਲਥੇ ਸਭ ਵਿਕਾਰ ਸ਼ਬਦ ਨੀਸ਼ਾਣਿਆ ਸਾਧੂ ਸੰਗ ਉਧਾਰ ਭਏ ਨਿਕਾਣਿਆ ਸਿਮਰ ਸਿਮਰ ਦਾਤਾਰ ਸਭ ਰੰਗ ਮਾਣਿਆ ਪ੍ਰਗਟ ਭਇਆ ਸੰਸਾਰ ਮਿਹਰ ਛਾਵਣਿਆ ਆਪੇ ਬਖਸ਼ ਮਲਾਏ ਸਦ ਕੁਰਬਾਨਿਆ ਨਾਨਕ ਲਏ ਮਲਾਏ ਖਸਮੇ ਭਾਣਿਆ ਸਲੋਕ ਮਹੱਲਾ ਪਹਿਲਾ ਧਨ ਸੂ ਕਾਗਦ ਕਲਮ ਧਨ ਧਨ ਭਾਂਡਾ ਧਨ ਮਾਸ ਧਨ ਲੇਖਾਰੀ ਨਾਨਕਾ ਜਿਨ ਨਾਮ ਲਖਾਇਆ ਸੱਚ ਮਹੱਲਾ ਪਹਿਲਾ ਆਪੇ ਪੱਟੀ ਕਲਮ ਆਪ ਉੱਪਰ ਲੇਖ ਭੇ ਤੂੰ ਏਕੋ ਕਹੀਐ ਨਾਨਕਾ ਦੂਜਾ ਕਾਹੇ ਕੂ ਪੌੜੀ ਤੂੰ ਆਪੇ ਆਪ ਵਰਤਦਾ ਆਪ ਬਣਤ ਬਣਾਈ ਤੁਧ ਬਿਨ ਦੂਜਾ ਕੋ ਨਹੀਂ ਤੂੰ ਰਹਿ ਆਸਮਾਈ ਤੇਰੀ ਗਤ ਮਿਤ ਤੂੰ ਹੈ ਜਾਣਦਾ ਤੁਧ ਕੀਮਤ ਪਾਈ ਤੂੰ ਅਲਖ ਅਗੋਚਰ ਅਗੰਮ ਹੈ ਗੁਰਮਤ ਦੇ ਖਾਈ ਅੰਤਰ ਅਗਿਆਨ ਦੁਖ ਭਰਮ ਹੈ ਗੁਰ ਗਿਆਨ ਗਵਾਈ ਜਿਸ ਕਿਰਪਾ ਕਰਹਿ ਤਿਸ ਮੇਲ ਲੈ ਸੋ ਨਾਮ ਧਿਆਈ ਤੂੰ ਕਰਤਾ ਪੁਰਖ ਅਗੰਮ ਹੈ ਰਵਿਆ ਸਭ ਠਾਈ ਜਿਤ ਤੂੰ ਲਾਏ ਸੱਚਿਆ ਤਿਤ ਕੋ ਲੱਗੈ ਨਾਨਕ ਗੁਣ ਗਾਈ ਸ਼ੋਧਾ